ਡਿਊਟੀ ਦੇ ਰਿਹਾ ਜਿਲ੍ਹਾ ਪਰਿਸ਼ਦ ਫਤਿਹਗੜ੍ਹ ਸਾਹਿਬ ਤੇ ਮੇਰੇ ਨਾਲ, ਕੀ ਨਾਮ ਕੀ ਹੈ ਤੁਹਾਡਾ ਪੱਕਾ?
ਪਰਵੇਸ਼ ਮਿੱਤਲ।
ਪਰਮੇਸ਼ ਮਿੱਤਲ ਜੀ, ਜੋ ਕਿ ਗੋਬਿੰਦਗੜ੍ਹ ਮੁਲਾਜ਼ਮ ਨੇ, ਲਾਇਬ੍ਰੇਰੀਅਨ ਨੇ ਮਿਊਨਿਸਪਲ ਕਮੇਟੀ ਦੇ ਵਿੱਚ। ਹਾਂਜੀ, ਇਹ ਤੇ ਸਾਡੇ ਮੇਰੇ ਨਾਲ ਪੋਲਿੰਗ ਅਫਸਰ ਸੀਗੇ ਤੇ ਡਿਊਟੀ ਦੇ ਦੌਰਾਨ ਬੜਾ ਵਧੀਆ ਸਾਡਾ ਮਿਲ ਜੁਲ ਰਿਹਾ, ਹਾਸਾ ਮਜ਼ਾਕ ਚੱਲਿਆ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਫਤਿਹਗੜ੍ਹ ਸਾਹਿਬ, ਸੌਰੀ, ਬਸੀ ਪਠਾਣਾ ਆਈਟੀਆਈ ਦਾ ਹਾਲ। ਦੇਖੋ, ਜਿਹੜੇ ਟੀਚਰ ਸਾਹਿਬਾਨਾਂ ਦਾ ਸਮਾਨ ਹੈ ਸਮ- ਜਿਹੜਾ ਜਮ੍ਹਾਂ ਹੋ ਗਿਆ, ਉਹ ਸਾਰੇ ਆਪਦਾ ਹੁਣ ਰੋਟੀ ਪਾਣੀ ਖਾ ਰਹੇ ਨੇ ਤੇ ਬਾਕੀ ਕੁਝ ਪਾਰਟੀਆਂ ਹਲੇ ਆ ਰਹੀਆਂ ਨੇ। ਜਿਹੜੀਆਂ ਪਾਰਟੀਆਂ ਆ ਗਈਆਂ, ਉਹ ਸਾਰੇ ਆ ਟੀਚਰ ਬੈਠੇ ਨੇ, ਪ੍ਰਸ਼ਾਦਾ ਪਾਣੀ ਛਕ ਲਿਆ ਤੇ ਕੁਝ ਛਕ ਰਹੇ ਨੇ ਤੇ ਇਸ ਤੋਂ ਬਾਅਦ ਆਪਦੇ ਆਪਦੇ ਘਰਾਂ ਨੂੰ ਰਵਾਨਗੀਆਂ। ਤੇ ਹੁਣ ਜਿੰਨਾ ਚਿਰ ਕੋਈ ਫਰਦਰ ਇਲੈਕਸ਼ਨ ਨਹੀਂ ਆਉਂਦੀ, ਓਨਾ ਚਿਰ ਸਾਰੇ ਆਪਦੇ ਆਪਦੇ ਸਕੂਲਾਂ ਦੇ ਵਿੱਚ ਦੁਬਾਰਾ ਫੇਰ ਵਿੱਦਿਅਕ ਮਾਹੌਲ ਦੇ ਵਿੱਚ। ਤੇ ਹੁਣ ਤਾਂ ਤਕਰੀਬਨ ਦਸ ਪੰਦਰਾਂ ਦਿਨ ਤੋਂ ਸਿਰਫ ਚੋਣਾਂ ਦਾ ਮਾਹੌਲ ਸੀਗਾ, ਕਦੇ ਰਿਹਰਸਲਾਂ ਆ ਗਈਆਂ, ਕਦੇ ਕੁਛ ਆ ਗਿਆ, ਕਦੇ ਕੁਛ ਆ ਗਿਆ। ਤੇ ਅੱਜ ਸਾਰੇ ਰਿਲੈਕਸ ਮੂਡ ਦੇ ਵਿੱਚ ਸਾਰੇ ਆਪਣੇ ਆਪਣੇ ਡਿਊਟੀਆਂ ਨਿਭਾ ਕੇ, ਸਮਾਨ ਜਮ੍ਹਾਂ ਕਰਾ ਕੇ ਇੱਥੇ ਪਾਰਟੀਆਂ ਬੈਠੀਆਂ ਨੇ ਤੇ ਕੁਝ ਪਾਰਟੀਆਂ ਨੇ ਹਲੇ ਜਿਹੜੀਆਂ ਰਾਹ ਦੇ ਵਿੱਚ ਨੇ, ਉਹਨਾਂ ਨੇ ਆਉਣਾ, ਉਹਨਾਂ ਨੇ ਆ ਕੇ ਆਪਣਾ ਸਮਾਨ ਜਮ੍ਹਾਂ ਕਰਾਉਣਾ। ਤੇ ਇਸ ਲਾਈਵ ਦੇ ਵਿੱਚ ਤੁਹਾਡਾ ਸਾਰਿਆਂ ਦਾ ਜੀ ਆਇਆਂ ਤੇ ਮਿਲਦੇ ਹਾਂ ਕਿਸੇ ਹੋਰ ਲਾਈਵ ਦੇ ਵਿੱਚ। ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।